ਸੋ ਗਲੀਆਂ ਪੁਰਾਣੀਆਂ ਪਿੰਡ ਦੀਆਂ, ਫਿਰ ਵੱਡੇ ਸ਼ਹਿਰਾਂ ਵਾਂਗੂ ਬਹੁਤ ਤੰਗ ਆ। ਆਹ ਪਿੰਡ ਦੀ ਇੱਕ ਡਿਉਢੀ ਬਣੀ ਹੋਈ ਹੈ, ਸੋਲਾਂ ਸੌ ਨੜਿਨਵੇਂ ਖਾਲਸਾ ਦਿਵਸ, ਤਿੰਨ ਸੌ ਸਾਲਾਂ ਤੇ ਉੱਨੀ ਸੌ ਨੜਿਨਵੇਂ ਦਾ ਲਿਖਿਆ ਹੋਇਆ। ਇਹਨਾਂ ਦੀ ਰਾਜਧਾਨੀ ਬਣੀ ਸੀ ਅੰਬਾਲਾ। ਆ ਵੀ ਇਲਾਕਾ ਸਾਰਾ ਇਹਨਾਂ ਦੇ ਅੰਡਰ ਹੀ ਸੀਗਾ। ਕਿ ਦਾਤਾ ਜੀ ਨੇ ਇਸ ਥਾਂ ਤੋਂ ਤੀਰ ਮਾਰਿਆ ਸੀ ਤਾਂ ਸ਼ੇਰ ਦਾ ਸ਼ਿਕਾਰ ਕੀਤਾ, ਕਿਉਂਕਿ ਟੋਲ ਨਾਕੇ ਨੂੰ ਲੋਕੀ ਬਾਈਪਾਸ ਕਰਨ ਵਾਸਤੇ ਇਸ ਪਿੰਡ ਦੇ ਵਿੱਚ ਆਉਂਦੇ ਹਨ ਤੇ ਪਿੰਡ ਦੇ ਵਿੱਚੋਂ ਵਲ ਕੇ ਜਾਂਦੇ ਆ। ਮਿਹਰਾਂ ਦੇ ਸਾਈਂ ਮੇਰੇ ਸੋਹਣੇ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਇੰਨਾ ਤਰਸ, ਇੰਨੀ ਕਿਰਪਾ, ਇੰਨੀ ਮਿਹਰ ਦਾਤਾ ਜੀ ਨੇ। ਗਿਆਰਾਂ ਜ਼ਿਲ੍ਹੇ ਸੰਗਤ ਜੀ ਹੋ ਗਏ, ਮਲੇਰਕੋਟਲੇ ਦੀ ਸਮਾਪਤੀ, ਅੱਜ ਹੁਣ ਲੁਧਿਆਣੇ ਜ਼ਿਲ੍ਹੇ ਦੀ ਸ਼ੁਰੂਆਤ ਹੋ ਰਹੀ ਹੈ। ਆਓ ਸਤਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਹੋਏ ਫਤਿਹ ਬੁਲਾਈਏ, ਵੀਡੀਓ ਸ਼ੁਰੂ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਲੁਧਿਆਣੇ ਜ਼ਿਲ੍ਹੇ ਵਿੱਚ ਕਲਗੀਧਰ ਪਿਤਾ ਜੀ ਨੇ ਬਹੁਤ ਯਾਤਰਾ ਕੀਤੀ ਹੈ, ਜਿਸ ਨੂੰ ਅਸੀਂ ਗੁਰੂ ਗੋਬਿੰਦ ਸਿੰਘ ਜੀ ਮਾਰਗ ਕਹਿੰਦੇ ਹਾਂ। ਮਾਛੀਵਾੜਾ ਸਾਹਿਬ, ਉਸ ਤੋਂ ਬਾਅਦ ਚ ਘੁਲਾਲ, ਫਿਰ ਲੁਧਿਆਣੇ ਦੇ ਲਾਗੋਂ ਬਹੁਤ ਲੰਮਾ ਪੈਂਡਾ ਸਤਿਗੁਰੂ ਜੀ ਨੇ ਕੀਤਾ ਹੈ। ਉਹ ਸਾਰੇ ਸਥਾਨ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਮਾਰਗ ਦੇ ਉੱਤੇ ਆਉਂਦੇ ਹਨ, ਉਹਨਾਂ ਦੀਆਂ ਵੀਡੀਓ ਪਹਿਲਾਂ ਬਣ ਚੁੱਕੀਆਂ ਹਨ ਤੇ ਤੁਸੀਂ ਚੈਨਲ ਨਿਸ਼ਾਨ ਸਿੰਘ ਆਸਟ੍ਰੇਲੀਆ ਤੇ ਅੱਗੇ ਜਾ ਕੇ ਪਲੇ ਲਿਸਟ ਦੇ ਵਿੱਚ ਫਿਰ ਗੁਰੂ ਗੋਬਿੰਦ ਸਿੰਘ ਜੀ ਮਾਰਗ ਦੇ ਵਿੱਚ ਜਾ ਕੇ ਉਹ ਸਾਰੇ ਸਥਾਨਾਂ ਦੇ ਦਰਸ਼ਨ ਕਰ ਸਕਦੇ ਹੋ। ਕਲਗੀਧਰ ਪਿਤਾ ਜੀ ਤੋਂ ਇਲਾਵਾ ਦੂਜੀ ਪਾਤਸ਼ਾਹੀਆਂ ਦੇ ਜਿੰਨੇ ਲੁਧਿਆਣੇ ਵਿੱਚ ਸਥਾਨ ਹਨ, ਹੁਣ ਆਪਾਂ ਕੋਸ਼ਿਸ਼ ਕਰਾਂਗੇ ਉਹਨਾਂ ਸਥਾਨਾਂ ਦੇ ਸਤਿਗੁਰ ਆਪਾਂ ਨੂੰ ਮਿਹਰ ਕਰਕੇ ਦਰਸ਼ਨ ਮੇਲੇ ਕਰਾਉਣ। ਸੰਗਤ ਜੀ ਆਓ, ਪਹਿਲਾ ਸਥਾਨ, ਕਿਉਂਕਿ ਮਾਛੀਵਾੜਾ ਸਾਹਿਬ ਦੇ ਦਰਸ਼ਨ ਪਹਿਲਾਂ ਹੋ ਚੁੱਕੇ ਹਨ, ਇਹ ਘੁਲਾਲ ਪਿੰਡ ਹੈ। ਲੁਧਿਆਣੇ ਤੋਂ ਜਿਹੜਾ ਚੰਡੀਗੜ੍ਹ ਨੂੰ ਹਾਈਵੇ ਜਾਂਦਾ ਹੈ, ਉਹ ਪਿੱਛੇ ਜਾ ਰਿਹਾ ਜੀ, ਆਹ ਗੁਰਦੁਆਰਾ ਸਾਹਿਬ ਤੋਂ ਥੋੜੀ ਦੂਰ ਪਿੱਛੇ ਹੀ ਉਸ ਦੇ ਉੱਤੇ ਇੱਕ ਟੋਲ ਨਾਕਾ ਆਉਂਦਾ ਹੈ ਘੁਲਾਲ ਦੇ ਕੋਲ। ਉਹ ਟੋਲ ਨਾਕੇ ਦੇ ਬਿਲਕੁਲ ਪੈਰਲਲ ਇਹ ਗੁਰਦੁਆਰਾ ਸਾਹਿਬ ਹੈ। ਇਹ ਛੇਵੇਂ ਪਾਤਸ਼ਾਹ ਜੀ ਦਾ ਸਥਾਨ ਹੈ ਜਿਹਦੀ ਆਪਾਂ ਗੱਲ ਕਰਨ ਲੱਗੇ ਹਾਂ। ਦਸਵੇਂ ਪਾਤਸ਼ਾਹ ਜੀ ਦਾ ਸਥਾਨ ਪਿੰਡ ਵਿੱਚ ਬਣਿਆ ਹੋਇਆ ਹੈ, ਉਸ ਦੀ ਵੀਡੀਓ ਪਹਿਲਾਂ ਬਣ ਚੁੱਕੀ ਹੈ। ਭਾਈ ਝੰਡਾ ਜੀ ਨੇ ਉੱਥੇ ਸ਼ਸਤਰ ਕਲਗੀਧਰ ਪਿਤਾ ਜੀ ਨੂੰ ਭੇਟ ਕੀਤੇ ਸੀ, ਉਹ ਸਾਰਾ ਇਤਿਹਾਸ ਹੋ ਚੁੱਕਾ ਹੈ। ਇਹ ਸਥਾਨ ਜਿਸ ਦੀ ਆਪਾਂ ਗੱਲ ਕਰਨ ਲੱਗੇ ਹਾਂ, ਤੁਹਾਨੂੰ ਗੱਡੀਆਂ ਵੀ ਸ਼ਾਇਦ ਦਿਖਾਈ ਦੇ ਦੇਣ, ਕਿਉਂਕਿ ਟੋਲ ਨਾਕੇ ਨੂੰ ਲੋਕੀ ਬਾਈਪਾਸ ਕਰਨ ਵਾਸਤੇ ਇਸ ਪਿੰਡ ਦੇ ਵਿੱਚ ਆਉਂਦੇ ਹਨ ਤੇ ਪਿੰਡ ਦੇ ਵਿੱਚੋਂ ਵਲ ਕੇ ਜਾਂਦੇ। ਅਸੀਂ ਵੇਖਿਆ ਰਸਤੇ ਦਾ ਇੰਨਾ ਮਾੜਾ ਹਾਲ ਤੇ ਇੰਨਾ ਟਾਈਮ ਵੇਸਟ ਹੁੰਦਾ, ਪਰ ਫਿਰ ਵੀ ਲੋਕ ਕੋਈ ਪੰਜਾਹ ਸੱਠ ਰੁਪਏ ਬਚਾਉਣ ਬਦਲੇ ਟੋਲ ਨਾਕਾ ਛੱਡ ਕੇ ਇਸ ਪਿੰਡ ਨੂੰ ਆਉਂਦੇ ਹਨ। ਇਹਨਾਂ ਵਿਚਾਰਿਆਂ ਨੇ ਵੱਡੇ ਵੱਡੇ ਬੋਰਡ ਵੀ ਲਾਏ ਹਨ ਕਿ ਟਰੱਕ ਨਾ ਆਉਣ, ਕਿਉਂਕਿ ਰਸਤੇ ਟੁੱਟ ਚੁੱਕੇ ਹਨ। ਇਹ ਸਥਾਨ ਜਿਸ ਦੀ ਆਪਾਂ ਗੱਲ ਕਰਨ ਲੱਗੇ ਹਾਂ, ਇਸ ਦਾ ਨਾਂ ਹੈ ਗੁਰਦੁਆਰਾ ਮੰਜੀ ਸਾਹਿਬ, ਪਾਤਸ਼ਾਹੀ ਛੇਵੀਂ। ਮੀਰੀ ਪੀਰੀ ਦੇ ਸਤਿਗੁਰੂ ਜਦੋਂ ਮਹਿਰਾਜ ਦੀ ਜੰਗ ਤੋਂ ਬਾਅਦ ਚ ਮਾਲਵੇ ਦੇ ਵਿੱਚ ਵਿਚਰ ਰਹੇ ਸਨ, ਉਦੋਂ ਸਤਿਗੁਰ ਇਸ ਸਥਾਨ ਤੇ ਆਏ ਦੱਸੇ ਜਾਂਦੇ ਹਨ।
ਇਹ ਪਿੰਡ ਉਦੋਂ ਵਸਿਆ ਨਹੀਂ ਸੀ, ਇਹ ਜੰਗਲ ਸੀ। ਇੱਥੇ ਜਦੋਂ ਆਏ, ਪਰ ਸਤਿਗੁਰੂ ਜੀ ਦੇ ਆਉਣ ਤੇ ਇੱਥੇ ਕੁਝ ਇਲਾਕੇ ਦੇ ਲੋਕਾਂ ਨੇ ਬੇਨਤੀ ਕੀਤੀ। ਇਹ ਬੇਨਤੀ ਵੀ ਬਹੁਤ ਆਮ ਹੁੰਦੀ ਸੀ ਉਦੋਂ ਸੰਗਤ ਜੀ ਕਿ ਦਾਤਾ ਜੀ, ਆਦਮਖੋਰ ਸ਼ੇਰ ਰਹਿੰਦਾ ਹੈ। ਜੰਗਲ ਸੀ, ਸ਼ੇਰ ਵੀ ਖੁੱਲੇ ਫਿਰਦੇ ਸੀ। ਜਿੰਨਾ ਚਿਰ ਸ਼ੇਰ ਆਦਮਖੋਰ ਨਾ ਹੋਵੇ ਚੱਲ ਜਾਂਦਾ, ਜਦੋਂ ਆਦਮਖੋਰ ਹੋ ਜੇ ਫਿਰ ਮਨੁੱਖਾਂ ਨੂੰ ਬਹੁਤ ਡਰ ਹੁੰਦਾ ਹੈ ਕਿ ਦਾਤਾ ਜੀ ਸਾਡੀ ਇਹ ਤੋਂ ਨਿਵਰਤੀ ਕਰਾਓ। ਤਾਂ ਜਿਵੇਂ ਸਾਨੂੰ ਇੱਥੇ ਭਾਈ ਸਾਹਿਬ ਜੀ ਦੱਸ ਰਹੇ ਸਨ ਕਿ ਦਾਤਾ ਜੀ ਨੇ ਇਸ ਥਾਂ ਤੋਂ ਤੀਰ ਮਾਰਿਆ ਸੀ ਤਾਂ ਸ਼ੇਰ ਦਾ ਸ਼ਿਕਾਰ ਕੀਤਾ। ਇੱਕ ਸਥਾਨ ਪਿੰਡ ਦੇ ਵਿੱਚ ਹੈ, ਉਹ ਆਪਾਂ ਬਾਅਦ ਚ ਜਾਣਾ ਵੀ ਹੈ ਤੇ ਉਹਦੀ ਗੱਲ ਵੀ ਕਰਨੀ ਹੈ, ਪਰ ਪਹਿਲਾਂ ਇਸ ਸਥਾਨ ਦੀ ਗੱਲ ਕਰੀਏ। ਕਹਿੰਦੇ ਹਨ ਉੱਨੀ ਸੌ ਪੈਂਹਠ ਦੀ ਗੱਲ ਹੈ, ਜਦੋਂ ਕਰਤਾਰ ਸਿੰਘ ਹੋਣਾ ਦੇ ਹਿੱਸੇ ਇਹ ਜ਼ਮੀਨ ਆਈ, ਉਹਨਾਂ ਦਾ ਪਰਿਵਾਰ ਅਜੇ ਵੀ ਲਾਗੇ ਹਨ ਘਰ। ਉਹ ਜਦੋਂ ਹਲ ਵਾਹ ਰਹੇ ਸੀ, ਦੋ ਵਾਰੀ ਬਲਦ ਗਏ ਹਨ, ਤੀਜੇ ਗੇੜੇ ਜਦੋਂ ਗਏ ਤਾਂ ਜਿਹੜਾ ਹਲ ਸੀਗਾ ਉਹ ਇੱਕ ਪੱਥਰ ਦੇ ਨਾਲ ਜਿਵੇਂ ਟਕਰਾ ਜਾਂਦਾ ਹੈ, ਟਕਰਾ ਗਿਆ। ਰੁਕਣ ਤੇ ਪਤਾ ਲੱਗਾ, ਜਦੋਂ ਪੁੱਟਿਆ ਤਾਂ ਥੱਲੋਂ ਇੱਕ ਉਹ ਥੜਾ ਨਿਕਲ ਆਇਆ ਕਿ ਇਹ ਥੜਾ ਹੈ, ਕੋਈ ਯਾਦਗਾਰ ਹੈ। ਫਿਰ ਉਸ ਤੋਂ ਬਾਅਦ ਚ ਪੁੱਛਣ ਤੇ ਪ੍ਰਤੀਤ ਹੋਣ ਲੱਗਾ ਕਿ ਇੱਥੇ ਛੇਵੇਂ ਪਾਤਸ਼ਾਹ ਜੀ ਆਏ ਹਨ। ਫਿਰ ਕਹਿੰਦੇ ਹਨ ਬਾਬਾ ਪਿਆਰਾ ਸਿੰਘ ਜੀ ਝਾੜ ਸਾਹਿਬ ਵਾਲੇ ਜਿਹੜੇ ਹਨ, ਉਹਨਾਂ ਨੇ ਹੀ ਫਿਰ ਇੱਥੇ ਦੀ ਉਸਾਰੀ ਸਥਾਨ ਦੀ ਸ਼ੁਰੂ ਕਰਾਈ ਤੇ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਨੇ ਇਸ ਸਥਾਨ ਦੀ ਨੀਂਹ ਪੱਥਰ ਰੱਖਿਆ। ਸੰਗਤ ਜੀ, ਸਥਾਨ ਅੱਜ ਬਣਿਆ ਹੋਇਆ ਹੈ, ਅੱਜ ਉਹੀ ਥੜਾ ਅਜੇ ਵੀ ਸਾਂਭਿਆ ਹੈ ਜਿੱਥੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੈ। ਉਹਦੇ ਲਾਗੇ ਹੀ ਉਹ ਇੱਕ ਗੋਲ, ਜਿਹਨੂੰ ਮੰਜੀ ਸਾਹਿਬ ਕਹਿ ਲਓ, ਉਹ ਥੜਾ ਸਾਹਿਬ ਕਹਿ ਲਓ, ਉਹ ਨਿਸ਼ਾਨੀ ਜਿੱਥੇ ਛੇਵੇਂ ਸਤਿਗੁਰੂ ਆ ਕੇ ਸੱਜੇ ਸਨ, ਨਿੱਕੀਆਂ ਇੱਟਾਂ ਦਾ ਬਣਿਆ ਹੋਇਆ ਹੈ, ਤਾਂ ਉਦਾਂ ਦਾ ਉਦਾਂ ਹੀ ਸੰਭਾਲਿਆ ਗਿਆ ਹੈ। ਨਾਲ ਹੀ ਗੁਰਦੁਆਰਾ ਸਾਹਿਬ ਜੀ ਦੇ ਬਾਹਰ ਇੱਕ ਬੇਰੀ ਦਾ ਦਰਖਤ ਹੈ, ਜਿਸ ਦੇ ਦੁਆਲੇ ਵੀ ਉੱਚੀ ਹੁਣ ਮਿੱਟੀ ਪਾਈ ਗਈ ਹੈ। ਦੱਸਦੇ ਹਨ ਕਿ ਯੂਨੀਵਰਸਿਟੀ ਵਾਲਿਆਂ ਵੱਲੋਂ ਜਿਵੇਂ ਰਿਕਮੈਂਡਡ ਹੈ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਚੰਗੀ ਹਰੀ ਭਰੀ ਬੇਰੀ ਹੈ। ਇਹ ਵੀ ਸਾਨੂੰ ਪਤਾ ਲੱਗਾ ਕਿ ਅਸਥਾਨ ਹੁਣ ਨਵਾਂ ਬਣਨ ਲੱਗਾ ਹੈ ਤੇ ਜੋ ਡਰ ਤੁਹਾਡੇ ਮਨ ਚ ਆਏਗਾ ਉਹੀ ਮੇਰੇ ਚ ਆਇਆ ਸੀ ਕਿ ਕੀ ਸਤਿਗੁਰੂ ਜੀ ਦਾ ਜਿਹੜਾ ਉਹ ਸਥਾਨ ਹੈ ਉਸ ਨੂੰ ਬਚਾਇਆ ਜਾਏਗਾ, ਕੀ ਜਿਹੜੀ ਪੁਰਾਤਨ ਬੇਰੀ ਹੈ ਉਸ ਨੂੰ ਬਚਾਇਆ ਜਾਏਗਾ। ਤੇ ਗ੍ਰੰਥੀ ਸਿੰਘ ਜੀ ਦੱਸ ਰਹੇ ਸਨ ਕਿ ਸ਼੍ਰੋਮਣੀ ਕਮੇਟੀ ਦਾ ਇੱਥੇ ਪ੍ਰਬੰਧ ਹੈ, ਤਾਂ ਇਹ ਗੱਲ ਪਹਿਲਾਂ ਕੀਤੀ ਗਈ ਹੈ ਕਾਰ ਸੇਵਾ ਵਾਲਿਆਂ ਦੇ ਨਾਲ ਕਿ ਇਹ ਨਿਸ਼ਾਨੀਆਂ ਬਚਾਈਆਂ ਜਾਣਗੀਆਂ। ਸੋ ਦਾਤਾ ਜੀ ਕਿਰਪਾ ਕਰੇ ਇਹ ਬਚ ਜਾਣ। ਇੱਕ ਹੋਰ ਇਨਸੀਡੈਂਸ ਜਿਹੜਾ ਵਾਪਰਿਆ ਹੈ ਜਿਸ ਨੇ ਇਸ ਥਾਂ ਦੀ ਪੁਸ਼ਟੀ ਕੀਤੀ ਹੈ। ਹੁਣ ਧੂਰੀ ਸੰਗਤ ਜੀ ਦੂਰ ਹੈ ਇੱਥੋਂ, ਸੰਗਰੂਰ ਜ਼ਿਲ੍ਹੇ 'ਚ ਪੈਂਦਾ। ਕਹਿੰਦੇ ਕਿ ਧੂਰੀ ਵਿੱਚ ਰਹਿਣ ਵਾਲਾ ਇੱਕ ਬੱਚਾ ਕਰਮਜੀਤ ਸਿੰਘ, ਜਿਸ ਦੇ ਪਿਤਾ ਦਾ ਨਾਮ ਬਲਵੰਤ ਸਿੰਘ, ਜੋ ਇਸ ਪਿੰਡ ਦਾ ਦੋਹਤਾ ਸੀ, ਇੱਥੋਂ ਦੇ ਵਸਨੀਕ ਭਾਈ ਗੱਜਣ ਸਿੰਘ ਦਾ ਦੋਹਤਾ ਸੀ ਤੇ ਰਹਿੰਦੇ ਉਹ ਧੂਰੀ ਸਨ। ਕਹਿੰਦੇ ਉਹ ਇੱਕ ਦਿਨ ਅਚਾਨਕ ਬਿਮਾਰ ਹੋ ਗਿਆ ਤਾਂ ਕਹਿੰਦਾ ਕਿ ਮੈਨੂੰ ਜਿਵੇਂ ਫੀਲ ਹੋ ਰਿਹਾ ਹੈ, ਮੈਨੂੰ ਲੈ ਕੇ ਚੱਲੋ ਘੁਲਾਲ, ਉੱਥੇ ਕੋਈ ਪੁਰਾਤਨ ਸਥਾਨ ਹੈ, ਪ੍ਰਗਟ ਹੋਣਾ ਹੈ। ਉਸ ਨੂੰ ਬਿਮਾਰ ਹਾਲਾਤ ਵਿੱਚ ਇੱਥੇ ਲਿਆਂਦਾ ਗਿਆ। ਪਿੰਡ ਵਿੱਚ ਭਾਈ ਭੂਪ ਸਿੰਘ ਦਾ ਜਿੱਥੇ ਘਰ ਸੀ, ਉਸ ਥਾਂ ਦੇ ਵਿੱਚ ਇੱਕ ਨਿੰਮ ਸੀ। ਇਸ ਬੱਚੇ ਨੇ ਆਣ ਕੇ ਉਸ ਨਿੰਮ ਨੂੰ ਪਟਾਇਆ। ਜਦੋਂ ਨਿੰਮ ਪੁੱਟੀ ਗਈ ਤੇ ਨਿੰਮ ਦੇ ਥੱਲਿਓਂ ਸ਼ੇਰ ਦਾ ਪਿੰਜਰ ਨਿਕਲਿਆ। ਉਸ ਗੱਲ ਤੋਂ ਫਿਰ ਕਨਫਰਮ ਹੋਇਆ ਕਿ ਦਾਤਾ ਜੀ ਨੇ ਜਿਵੇਂ ਉਹਨਾਂ ਨੂੰ ਅਹਿਸਾਸ ਹੋਇਆ, ਫਿਰ ਕਹਿੰਦੇ ਉਹ ਪਿੰਜਰ ਧਰਤੀ ਚੋਂ ਕੱਢ ਲਿਆ। ਤਾਂ ਇੱਕ ਪਿੰਡ ਦੇ ਨਿਹੰਗ ਸਿੰਘ ਜੋ ਇੱਥੋਂ ਦੇ ਰਹਿਣ ਵਾਲੇ ਸੀ, ਭਾਈ ਨਛੱਤਰ ਸਿੰਘ ਜੀ ਹੋਣੀ, ਉਹ ਫਿਰ ਚਮਕੌਰ ਸਾਹਿਬ ਜਾ ਕੇ ਨਹਿਰ ਵਿੱਚ ਜਲ ਪ੍ਰਵਾਹ ਕਰ ਦਿੱਤਾ ਗਿਆ ਸੀ ਸ਼ੇਰ ਦਾ ਪਿੰਜਰ। ਪਿੰਡ ਵਿੱਚ ਅੱਜ ਵੀ ਉੱਥੇ ਇੱਕ ਸਥਾਨ ਬਣਿਆ ਹੋਇਆ ਹੈ। ਇਹਨਾਂ ਸੋਚਿਆ ਕਿ ਦੋ ਗੁਰਦੁਆਰਾ ਸਾਹਿਬ ਜੀ ਦੀ ਲੋੜ ਨਹੀਂ ਹੈ, ਕਲਗੀਧਰ ਪਿਤਾ ਜੀ ਦਾ ਪਿੰਡ ਵਿੱਚ ਆਲਰੇਡੀ ਸਥਾਨ ਹੈ। ਛੇਵੇਂ ਪਾਤਸ਼ਾਹ ਜੀ ਦਾ ਮੰਜੀ ਸਾਹਿਬ, ਦੋ ਨਿਸ਼ਾਨ ਸਾਹਿਬ ਇੱਥੋਂ ਦਰਸ਼ਨ ਹੋ ਰਹੇ ਹਨ, ਬਣਿਆ ਹੋਇਆ ਹੈ। ਕਹਿੰਦੇ ਪਿੰਡ ਵਿੱਚ ਇੱਕ ਕਮਰਾ ਹੀ ਹੈ ਜਿੱਥੇ ਆਪਾਂ ਸੰਗਤ ਜੀ ਹੁਣ ਜਾਂਦੇ ਆ, ਆਪਾਂ ਵੀ ਦਰਸ਼ਨ ਕਰਕੇ ਆਉਂਦੇ ਆ ਕਿ ਜਿੱਥੋਂ ਸ਼ੇਰ ਦਾ ਪਿੰਜਰ ਨਿਕਲਿਆ ਸੀ, ਜਿੱਥੋਂ ਸਾਡੇ ਮੀਰੀ ਪੀਰੀ ਦੇ ਦਾਤਾ ਜੀ ਜਿਹੜੇ ਵੈਸੇ ਜੀਆਂ ਦਾ ਭਲਾ ਕਰਨ ਵਾਲੇ ਹਨ, ਪਰ ਮਨੁੱਖੀ ਜੀਵਾਂ ਨੂੰ ਬਚਾਉਣ ਬਦਲੇ ਸ਼ਿਕਾਰ ਖੇਡ ਕੇ ਉਸ ਸ਼ੇਰ ਦਾ ਸ਼ੇਰ ਦਾ ਵੀ ਭਲਾ ਹੀ ਕਰਦੇ ਹਨ ਤੇ ਉਹਨਾਂ ਨੇ ਭਲਾ ਕੀਤਾ। ਆਓ ਸੰਗਤ ਜੀ, ਹੁਣ ਹੁਣ ਆਪਾਂ ਇੱਥੋਂ ਗਾਂਹ ਪਿੰਡ ਵੱਲ ਨੂੰ ਉਸ ਕਮਰੇ ਦੇ ਦਰਸ਼ਨ ਕਰਨ ਚੱਲਦੇ ਹਾਂ। ਆ ਪਿੰਡ ਦੀ ਇੱਕ ਡਿਉਢੀ ਬਣੀ ਹੋਈ ਹੈ, ਸੋਲਾਂ ਸੌ ਨੜਿਨਵੇਂ ਖਾਲਸਾ ਦਿਵਸ, ਤਿੰਨ ਸੌ ਸਾਲਾਂ ਤੇ ਉੱਨੀ ਸੌ ਨੜਿਨਵੇਂ ਦਾ ਲਿਖਿਆ ਹੋਇਆ। ਚੰਗੀ ਸਵਾਰੀ ਹੋਈ ਹੈ। ਇਹ ਲੰਘ ਕੇ ਜਾਣਾ ਆਪਾਂ, ਗੱਡੀ ਨਹੀਂ ਜਾ ਸਕਦੀ ਉੱਥੇ, ਕਹਿੰਦੇ ਸੀ ਤੰਗ ਗਲੀ ਹੈ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਉਹ ਕਮਰਾ ਅੱਗੇ ਹੈ ਜੀ ਜਿੱਥੇ ਮਹਾਰਾਜ ਜੀ ਨੇ ਤੀਰ ਮਾਰਿਆ ਸੀ? ਉਹ ਅੱਗੇ ਹੈ ਨਾ। ਸੋ ਗਲੀਆਂ ਪੁਰਾਣੀਆਂ ਪਿੰਡ ਦੀਆਂ, ਇਹ ਵੱਡੇ ਸ਼ਹਿਰਾਂ ਵਾਂਗੂ ਬਹੁਤ ਤੰਗ ਆ। ਵੇਖ ਲਓ ਅਜੇ ਵੀ ਲੋਕ ਰਹੀ ਜਾਂਦੇ ਅੱਜ ਕੱਲ ਹਰ ਬੰਦੇ ਨੂੰ ਸਕੂਟਰ, ਮੋਟਰਸਾਈਕਲ, ਗੱਡੀਆਂ, ਫਿਰ ਵੀ ਆ ਵੀ ਕਮਰੇ ਆਪਣਾ ਰਾਜ ਹੰਢਾ ਕੇ ਹੁਣ ਡਿੱਗ ਚੁੱਕੇ ਆ। ਆਪਾਂ ਤੇ ਕਿੰਨੀਆਂ ਗਲੀਆਂ ਮੁੜੀ ਜਾਂਦੇ ਆ ਅੰਦਰ ਤੋਂ ਅੰਦਰ। ਸੋ ਆਹ ਵੀਰ ਨੇ ਦਰਵਾਜ਼ਾ ਖੋਲ ਦਿੱਤਾ ਹੈ, ਆਪਾਂ ਆ ਗਏ ਆ। ਇੱਥੇ ਦੱਸਦੇ ਸੀ ਵੀ ਇਹ ਕਮਰਾ ਹੀ ਬਣਾਇਆ ਹੋਇਆ ਤੇ ਦਰਵਾਜ਼ਾ ਕੁੰਡੀ ਲੱਗੀ ਹੈ। ਆਪਾਂ ਅੰਦਰ ਜਾ ਕੇ ਵੇਖਦੇ ਹਾਂ।
ਸੋ ਸੰਗਤ ਜੀ, ਇੱਥੇ ਕਮਰਾ ਬਣਿਆ ਹੈ, ਕੋਈ ਬਹੁਤਾ ਪੁਰਾਣਾ ਬਣਿਆ ਨਹੀਂ ਲੱਗਦਾ। ਇਹਦੇ 'ਚ ਪੱਥਰ ਲੱਗ ਕੇ ਥੜਾ ਪੂਰਾ ਬਣਿਆ ਹੋਇਆ ਹੈ ਤੇ ਕੁਝ ਫੋਟੋਆਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਹੈ, ਕੁਝ ਇਤਿਹਾਸ ਲਿਖ ਕੇ ਰੱਖਿਆ ਹੋਇਆ ਹੈ। ਹੁਣ ਸਤਿਗੁਰੂ ਜੀ ਨੇ ਸ਼ਿਕਾਰ ਤੀਰ ਨਾਲ ਖੇਡਿਆ ਹੈ, ਆਪਣੀ ਕਿਰਪਾਨ ਦੇ ਨਾਲ ਖੇਡਿਆ ਤੇ ਦਾਤਾ ਜੀ ਜਾਣਨ। ਪਰ ਕਹਿੰਦੇ ਇਸੇ ਥਾਂ ਤੇ ਨਿੰਮ ਸੀਗੀ ਜਿਸ ਨਿੰਮ ਦੇ ਥੱਲਿਓਂ ਉਹ ਪਿੰਜਰ ਨਿਕਲਿਆ ਸੀਗਾ। ਸੋ ਇਹ ਵੀ ਵਧੀਆ ਹੈ ਕਿ ਅਸਥਾਨ ਭਾਵੇਂ ਨਹੀਂ ਬਣਿਆ, ਫਿਰ ਵੀ ਪਿੰਡ ਵਾਲੇ ਸਤਿਕਾਰ ਕਰਦੇ ਹਨ। ਜੇ ਆਪਾਂ ਵੇਖੀਏ ਤੇ ਇੱਥੇ ਧੂਪ ਬੱਤੀ ਵੀ ਕੀਤੀ ਜਾਂਦੀ ਹੈ, ਧੂਪ ਤੇ ਬੱਤੀ ਵਗੈਰਾ ਵੀ ਰੱਖੀ ਹੋਈ ਹੈ। ਆਲੇ ਦੁਆਲੇ ਆ ਵੀ ਕਮਰੇ, ਢਠਵਾ ਜੀ ਪਈ ਹੈ। ਬਸ ਆਪਾਂ ਚੱਲੀਏ, ਗੇਟ ਬੰਦ ਕਰ ਜਾਂਦੇ ਹਾਂ। ਘੁਲਾਲ ਤੋਂ ਮੇਨ ਰੋਡ ਤੇ ਆਪਾਂ ਆਉਂਦੇ ਹਾਂ ਜੋ ਚੰਡੀਗੜ੍ਹ ਵੱਲ ਨੂੰ ਆ, ਉਹ ਮੇਨ ਰੋਡ ਆ ਸਾਹਮਣੇ। ਇਹ ਪਿੰਡ ਹੈ ਜੀ ਲੱਦੜਾਂ, ਚਹਿਲਾਂ ਵੀ ਨਾਲ ਹੀ ਹੈ ਤੇ ਲੱਦੜਾਂ ਪਿੰਡ 'ਚ ਖੱਬੇ ਹੱਥ ਇੱਕ ਟੋਭਾ ਹੈ। ਟੋਬੇ ਦੀ ਵੀ ਹਾਲਤ ਤੁਸੀਂ ਦੇਖ ਲਓ। ਅਸੀਂ ਇੱਥੇ ਕਿਉਂ ਆਏ ਆ? ਇੱਥੇ ਹੈਗਾ ਜੀ ਲੱਦੜਾਂ ਦਾ ਇੱਕ ਕਿਲਾ ਤੇ ਕਿਲੇ ਦੇ ਲਾਗੇ ਪਹਿਲਾਂ ਤੁਹਾਨੂੰ ਇੱਕ ਪੁਰਾਣੀ ਆ ਦਿਖਾਉਂਦੇ ਆ ਬਿਲਡਿੰਗ, ਇਤਿਹਾਸ ਵੀ ਦੱਸਦੇ ਆ ਥੋੜਾ ਬਹੁਤ। ਆ ਵੀ ਬਿਲਕੁਲ ਵੀਰਾਨ ਪਈ, ਹੁਣ ਕਬੂਤਰਾਂ ਦੇ ਘਰ ਹੈ ਕਿਉਂਕਿ ਪੁਰਾਣਾ ਪਿੰਡ ਹੈ। ਉਹ ਵੇਖੋ, ਉਹ ਉਧਰ ਵੀ ਹਵੇਲੀ ਹੈ ਜੀ, ਆ ਦੇਖੋ। ਔਰ ਇਹ ਹਵੇਲੀ ਦੀ ਖਾਸੀਅਤ ਇਹ ਉੱਤੇ ਕਮਰੇ ਪੈ ਰਹੇ ਹੁਣ ਨਵੇਂ ਤੇ ਬਚਾਈ ਜਾ ਰਹੀ, ਥੱਲੇ ਲੌਕ ਲੱਗਾ ਹੈ। ਪਰ ਅਸੀਂ ਚੱਲੇ ਹਾਂ ਅੱਗੇ ਹੋਰ ਜਿਹੜਾ ਕਿਲਾ ਹੈ। ਅਸਲ ਵਿੱਚ ਨਿਸ਼ਾਨਾਂ ਵਾਲੀ ਮਿਸਲ ਇਹਨੂੰ ਕਹਿੰਦੇ ਹਨ। ਇਹ ਸਰਦਾਰ ਦਸੌਂਧਾ ਸਿੰਘ ਤੋਂ ਚੱਲੀ ਸੀ। ਉਹ ਕਿਲੇ ਦਾ ਬੁਰਜ ਦਿਖਦਾ ਹੈ, ਇੱਕ ਬੁਰਜੀ ਆ ਵਾ ਖੜੀ ਰਹਿ ਗਈ ਜਿਹੜੀ। ਆਪਾਂ ਉਧਰੋਂ ਚੱਲਦੇ ਹਾਂ, ਵੇਖੋ ਕੀ ਢਠਵਾ ਪਈ ਹੈ। ਕਹਿੰਦੇ ਹੁੰਦੇ ਮੋਰ ਉਜਾੜਾਂ 'ਚ ਰਹਿੰਦੇ ਆ, ਇੱਥੋਂ ਪਤਾ ਲੱਗ ਗਿਆ ਜੀ ਇਹ ਉਜਾੜ ਹੀ ਆ ਫਿਰ। ਇਹ ਇਹ ਹੋਏਗੀ ਮੇਨ ਐਂਟਰੈਂਸ। ਨਿਸ਼ਾਨਾਂ ਵਾਲੀ ਮਿਸਲ ਦਾ ਤੁਹਾਨੂੰ ਦੱਸ ਰਹੇ ਸੀ, ਜਦੋਂ ਮਿਸਲਾਂ ਚੱਲਦੀਆਂ ਸੀ ਤਾਂ ਸਭ ਤੋਂ ਅੱਗੇ ਜਿਹੜੇ ਨਿਸ਼ਾਨ ਸਾਹਿਬ ਲੈ ਕੇ ਚੱਲਦੇ ਸੀ, ਕੇਸਰੀ ਨਿਸ਼ਾਨ ਸਾਹਿਬ, ਉਹ ਮਿਸਲ ਨੂੰ ਨਿਸ਼ਾਨਾਂ ਵਾਲੀ ਮਿਸਲ ਕਹਿਣਾ ਲੱਗ ਪਏ। ਇਹ ਵੀ ਬਾਰਾਂ ਮਿਸਲਾਂ ਦੇ ਵਿੱਚੋਂ ਇੱਕ ਮਿਸਲ ਹੈ। ਸੋ ਇਹ ਸਰਦਾਰ ਦਸੌਂਧਾ ਸਿੰਘ ਹੋਣਾ ਤੋਂ ਸ਼ੁਰੂ ਹੋਈ ਸੀ। ਸੋ ਸਰਦਾਰ ਦਸੌਂਧਾ ਸਿੰਘ ਹੋਣਾ ਨੇ ਦੀਵਾਨ ਦਰਬਾਰਾ ਸਿੰਘ ਹੋਣਾ ਪਾਸੋਂ ਅੰਮ੍ਰਿਤ ਦੀ ਦਾਤ ਲਈ ਸੀਗੀ। ਇਹ ਮਨਸੂਰ ਪਿੰਡ ਹੈ ਫਿਰੋਜ਼ਪੁਰ ਜ਼ਿਲ੍ਹੇ 'ਚ, ਉੱਥੋਂ ਦੇ ਰਹਿਣ ਵਾਲੇ ਸੀਗੇ ਤੇ ਨਿਸ਼ਾਨ ਸਾਹਿਬ ਲੈ ਕੇ ਅੱਗੇ ਚੱਲਦੀ ਸੀ ਮਿਸਲ। ਹਾਂਜੀ, ਉਸੇ ਮਿਸਲ ਦੇ ਹੋਏ ਹਨ ਭਾਈ ਜੈ ਸਿੰਘ, ਸਰਦਾਰ ਜੈ ਸਿੰਘ। ਇਹ ਉਹਨਾਂ ਦੀ ਰਿਹਾਇਸ਼ ਸੀ ਇੱਥੇ। ਜਦੋਂ ਸਰਹੰਦ ਜਿੱਤੀ ਹੈ ਖਾਲਸੇ ਨੇ ਤਾਂ ਇਹਨਾਂ ਦੀ ਰਾਜਧਾਨੀ ਬਣੀ ਸੀ ਅੰਬਾਲਾ। ਆ ਵੀ ਇਲਾਕਾ ਸਾਰਾ ਇਹਨਾਂ ਦੇ ਅੰਡਰ ਹੀ ਸੀਗਾ। ਚਲੋ ਆ ਥੋੜੇ ਖੰਡਰ ਦੇਖ ਲਈਏ ਪਹਿਲਾਂ, ਫਿਰ ਬਾਕੀ ਦੀ ਗੱਲ ਕਰਦੇ ਹਾਂ।
ਵੱਡੀ ਤਗੜੀ ਹਵੇਲੀ ਹੈ, ਸਭ ਖੰਡਰ ਪਏ ਆ ਜੀ। ਉਹ ਦੋ ਤਿੰਨ ਮੰਜ਼ਲਾਂ ਤੱਕ ਉੱਪਰ ਵਿੱਚੋਂ ਬੰਦ ਕਰਕੇ ਵਰਤਦੇ ਵੀ ਰਹੇ ਆ, ਦਰਵਾਜ਼ੇ ਕਈ ਬੰਦ ਆ। ਹੁਣ ਤੇ ਕੰਧਾਂ ਅੱਜ ਨਹੀਂ ਤੇ ਕੱਲ ਡਿੱਗਣ ਦੀ ਵੇਟ ਕਰ ਰਹੀਆਂ ਹਨ। ਇਹ ਨਿਸ਼ਾਨਾਂ ਵਾਲੀ ਮਿਸਲ ਦੇ ਸਰਦਾਰ ਜੈ ਸਿੰਘ ਦੀ ਰਹਾਇਸ਼ ਸੀ। ਨਾਭਾ ਰਿਆਸਤ ਪੈਂਦੀ ਸੀ। ਨਾਭਾ ਰਿਆਸਤ ਦੇ ਨਾਲ ਇਹਨਾਂ ਦੀ ਅਣਬਣ ਹੋ ਗਈ। ਜਿਹੜੇ ਮਹਾਰਾਜਾ ਜਸਵੰਤ ਸਿੰਘ ਨਾਭੇ ਵਾਲੇ ਸੀ, ਉਹ ਇਹਨਾਂ ਨੂੰ ਤੰਗ ਕਰਦੇ ਸੀ। ਇਹਨਾਂ ਦਾ ਝਗੜਾ ਜਦੋਂ ਵੱਧ ਗਿਆ ਤਾਂ ਅੰਗਰੇਜ਼ਾਂ ਨੇ ਵਿੱਚ ਪਏ, ਕਿਉਂਕਿ ਸਤਲੁਜੋਂ ਪਾਰ ਬੈਠੇ, ਅੰਗਰੇਜ਼ਾਂ ਨੇ ਵਿੱਚ ਪੈ ਕੇ ਨਾਭੇ ਦੀ ਇਹਦੇ ਤੋਂ ਸਰਦਾਰੀ ਹਟਾ ਕੇ ਸਿੱਧਾ ਅੰਗਰੇਜ਼ਾਂ ਨੇ ਆਪਣੇ ਅੰਡਰ ਕਰ ਲਿਆ ਸੀ ਇਹਨਾਂ ਨੂੰ। ਸੋ ਜਦੋਂ ਕੈਮਰੇ ਦੀ ਅੱਖ 'ਚੋਂ ਤੁਸੀਂ ਕਮਰੇ ਦੇਖ ਸਕਦੇ ਆ ਤੇ ਫਿਰ ਸਾਡੇ ਤੇ ਕੋਈ ਬਹੁਤਾ ਬੋਲਣ ਦੀ ਜ਼ਰੂਰਤ ਨਹੀਂ ਰਹਿ ਜਾਂਦੀ। ਸਭ ਕੁਝ ਅੱਖੀਂ ਹੈ ਕਿ ਸਰਦਾਰਾਂ ਦੀਆਂ ਹਵੇਲੀਆਂ। ਹੁਣ ਉਹ ਪਸ਼ੂ ਬੱਝੇ ਅੰਦਰ, ਜੇ ਦੂਰ ਤੱਕ ਵੇਖੀਏ, ਉਹ ਵੇਖੋ ਕੰਧਾਂ, ਉਹ ਵੀ ਦੂਰ ਦੀਆਂ ਪੁਰਾਣੀਆਂ ਕੰਧਾਂ ਸਾਰੀਆਂ। ਹੁਣ ਤੇ ਐਂ ਲੱਗਦਾ ਜਿਵੇਂ ਪਸ਼ੂਆਂ ਦਾ ਵਾੜਾ ਬਣ ਗਿਆ। ਬਹੁਤਾ ਅਸੀਂ ਅੰਦਰ ਨਹੀਂ ਜਾਣਾ, ਬਸ ਇੱਥੋਂ ਵੇਖ ਲਓ ਇੱਕ ਵਾਰੀ ਹੋਰ ਕਿ ਭਾਈ ਇਹ ਸਰਦਾਰ ਜੈ ਸਿੰਘ ਦੀਆਂ ਹਵੇਲੀਆਂ, ਲੱਦੜਾਂ ਦਾ ਕਿਲ੍ਹਾ। ਤੇ ਮੈਨੂੰ ਲੱਗਦਾ ਹੀ ਨਹੀਂ ਕਿਸੇ ਨੂੰ ਪਤਾ ਹੋਣਾ ਵੀ ਇੱਥੇ ਕੌਣ ਰਹਿੰਦਾ ਸੀ ਕਦੇ। ਆਹੀ ਕੰਧ ਵੇਖੀਏ ਤੇ ਮੈਨੂੰ ਲੱਗਦਾ ਪੰਜ ਪੰਜ ਫੁੱਟ ਚੌੜੀ ਹੋਣੀ ਹੈ। ਹੁਣ ਤਾਂ ਇੱਥੇ ਪਰਾਲੀ ਲੱਗੀ ਹੋਈ ਹੈ। ਆਹ ਕਿਲੇ ਦਾ ਬੁਰਜ, ਇਦਾਂ ਦੇ ਬੁਰਜ ਚਾਰ ਹੋਣੇ ਆ ਜਿਹੜੇ ਹੁਣ ਖਤਮ ਹੋ ਚੁੱਕੇ ਆ। ਇਹ ਵੀ ਹੁਣ ਥੱਲੇ ਵੀ ਮਗੋਰਾ ਖੁੱਲਾ ਹੈ ਤੇ ਉੱਪਰ ਨੂੰ ਵੇਖੀਏ ਕਾਫੀ ਉੱਚਾ ਹੈ। ਸਾਨੂੰ ਵੀ ਮੇਨ ਰੋਡ ਤੋਂ ਦਿਖਾਈ ਦੇ ਗਿਆ ਸੀ। ਇੱਥੋਂ ਦੇ ਹੋਰ ਵੀ ਸਰਦਾਰ ਹੋਏ ਹਨ, ਬਲਵੰਤ ਸਿੰਘ, ਹਰਬੰਸ ਸਿੰਘ, ਉਦੈ ਸਿੰਘ। ਤੇ ਇਹ ਇਲਾਕਾ ਕਦੇ ਮਹਾਰਾਜਾ ਰਣਜੀਤ ਸਿੰਘ ਨੇ ਵੀ ਜਿੱਤਿਆ ਸੀ ਅਠਾਰਾਂ ਸੌ ਅੱਠ ਦੇ ਵਿੱਚ, ਪਰ ਅਠਾਰਾਂ ਸੌ ਨੌਂ ਦੇ ਵਿੱਚ ਜਦੋਂ ਇਹ ਸੰਧੀ ਹੋ ਗਈ ਤੇ ਮਹਾਰਾਜਾ ਰਣਜੀਤ ਸਿੰਘ ਫਿਰ ਸਤਲੁਜ ਤੋਂ ਪਿੱਛੇ ਚਲੇ ਗਏ, ਤਾਂ ਇਹ ਇਲਾਕਾ ਫਿਰ ਵਾਪਸ ਇਹਨਾਂ ਕੋਲ ਆ ਗਏ। ਇੱਥੋਂ ਦੀ ਸਰਦਾਰਨੀ ਦਇਆ ਕੌਰ ਹੋਈ ਹੈ, ਜਿਹਨੇ ਅੰਬਾਲੇ ਨਿਸ਼ਾਨਾਂ ਵਾਲੀ ਮਿਸਲ ਦਾ ਰਾਜ ਕੀਤਾ। ਅਠਾਰਾਂ ਸੌ ਤੀਹ ਵਿੱਚ ਜਦੋਂ ਮਾਤਾ ਦਇਆ ਕੌਰ ਨੇ ਸਰੀਰ ਛੱਡਿਆ ਤਾਂ ਇਹ ਫੇਰ ਸਾਰਾ ਇਲਾਕਾ ਜਿਹੜਾ ਸੀ ਅੰਗਰੇਜ਼ਾਂ ਦੇ ਅੰਡਰ ਚਲਿਆ ਗਿਆ। ਸੋ ਸੰਗਤ ਜੀ, ਇਸ ਵੀਡੀਓ ਦੀ ਇੱਥੇ ਸਮਾਪਤੀ ਹੈ। ਘੁਲਾਲ ਵਿੱਚ ਛੇਵੇਂ ਪਾਤਸ਼ਾਹ ਜੀ ਦੇ ਸਥਾਨ, ਪਿੰਡ ਦੇ ਵਿੱਚ ਸਥਾਨ ਤੇ ਨਾਲ ਹੀ ਅਗਲਾ ਪਿੰਡ ਲੱਦੜਾਂ, ਲੱਦੜਾਂ ਦੇ ਵਿੱਚ ਲੱਦੜਾਂ ਫੋਰਟ ਜਿਹਨੂੰ ਲਿਖਿਆ ਗਿਆ ਹੈ। ਗੂਗਲ ਤੇ ਵੀ ਤੁਸੀਂ ਸਰਚ ਕਰ ਸਕਦੇ ਹੋ। ਵੈਸੇ ਤਾਂ ਤੁਸੀਂ ਕੀ ਵੇਖਣ ਆਉਣਾ ਹੈ, ਅੱਖਾਂ ਦੇ ਨਾਲ ਤੁਸੀਂ ਵੇਖ ਹੀ ਲਿਆ ਕਿ ਇਹ ਇਮਾਰਤਾਂ ਜਿਹੜੀਆਂ ਰਾਜਸੀ ਠਾਠ ਬਾਠ ਤੋਂ ਬਣੀਆਂ, ਅੱਜ ਇਹ ਵੀ ਆਪਣੀ ਦਰਦਨਾਕ ਸਟੋਰੀ ਬਿਆਨ ਕਰਦੀਆਂ ਹਨ। ਆਪਾਂ ਨੂੰ ਸਤਿਗੁਰੂ ਜੀ ਨੇ ਤੋਰਿਆ ਹੈ ਇਹਨਾਂ ਰਸਤਿਆਂ ਤੇ, ਤੇ ਤੁਰਦੇ ਤੁਰਦੇ ਆਪਾਂ ਇਸ ਸਥਾਨ ਤੇ ਵੀ ਦਰਸ਼ਨ ਮੇਲੇ ਕਰ ਲਏ। ਇਸ ਵੀਡੀਓ ਦੀ ਇੱਥੇ ਹੀ ਸਮਾਪਤੀ ਹੈ। ਬਾਕੀ ਜਿੱਥੇ ਸਤਿਗੁਰੂ ਜੀ ਲੈ ਕੇ ਚੱਲਣਗੇ, ਅਗਲੀ ਵੀਡੀਓ ਤੁਹਾਡੇ ਨਾਲ ਸਾਂਝਾ ਪਾਉਂਦੇ ਹਾਂ।